ਸਾਰੇ ਪੰਜਾਬ ਵਿੱਚ ਭੱਠਾ ਮਾਲਕਾਂ ਵੱਲੋਂ ਸੱਤ ਮਹੀਨੇ ਲਈ ਭੱਠੇ ਬੰਦ ਕਰਨ ਦੀ ਜਿਹੜਾ ਘੋਸ਼ਣਾ ਤੇ ਭੱਠਾ ਉਦਯੋਗ ਨਾਲ ਜੁੜੀਆਂ ਕਈ ਦਿੱਕਤਾਂ, ਸੰਕਟਾਂ ਤੇ ਚੁਣੌਤੀਆਂ ਨੂੰ ਖੜ੍ਹਾ ਕਰ ਦਿੱਤਾ। ਇਹ ਜਿਹੜਾ ਐਲਾਨ ਜ਼ਿਆਦਾਤਰ ਮਾਲਵਾ ਖੇਤਰ ਦੇ ਭੱਠਾ ਮਾਲਕਾਂ ਵੱਲੋਂ ਕੀਤਾ ਗਿਆ, ਜਦਕਿ ਜ਼ਿਲ੍ਹਾ ਗੁਰਦਾਸਪੁਰ ਤੇ ਇਸ ਇਲਾਕੇ ਦੀ ਪੂਰੀ ਬੈਲਟ 'ਚ ਕੰਮ ਕਰ ਰਹੇ ਭੱਠਾ ਮਾਲਕਾਂ ਨੇ ਅਜੇ ਤੱਕ ਭੱਠੇ ਬੰਦ ਕਰਨ ਸੰਬੰਧੀ ਨਾ ਤਾਂ ਕੋਈ ਐਲਾਨ ਕੀਤਾ ਤੇ ਨਾ ਹੀ ਇਸ ਦਾ ਸਮਰਥਨ ਜਾਂ ਵਿਰੋਧ ਕੀਤਾ। ਜੇ ਬੀਤੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਭੱਠੇ ਸਿਰਫ ਚਾਰ ਮਹੀਨੇ ਲਈ ਹੀ ਬੰਦ ਰਹਿੰਦੇ ਸੀ, ਕਿਉਂਕਿ ਭੱਠਾ ਮਾਲਕਾਂ ਦਾ ਕਹਿਣਾ ਕਿ ਮਾਲਵਾ ਤੇ ਮਾਝਾ ਖੇਤਰਾਂ ਵਿੱਚ ਮੀਂਹ ਦੀ ਮਾਤਰਾ ਤੇ ਹੋਰ ਜਿਹੜੀਆਂ ਸਥਿਤੀਆਂ ਦੇਖੀਆਂ ਗਈਆਂ ਨੇ ਤਾਂ ਉਹ ਬਹੁਤ ਜ਼ਿਆਦਾ ਕਾਫੀ ਉੱਥੇ ਫਰਕ ਰਿਹਾ। ਸੱਤ ਮਹੀਨੇ ਲਈ ਭੱਠੇ ਬੰਦ ਕਰਨ ਲਈ ਸੂਰਤ 'ਚ ਉਹਨਾਂ ਨੂੰ ਭਾਰੀ ਨੁਕਸਾਨ ਹੋ ਸਕਦਾ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਇਸ ਬੈਲਟ 'ਚ ਕੰਮ ਕਰ ਰਹੇ ਭੱਠਾ ਮਾਲਕ ਪਹਿਲਾਂ ਤੋਂ ਹੀ ਵੱਖ-ਵੱਖ ਆਰਥਿਕ ਚੁਣੌਤੀਆਂ ਤੇ ਸੰਕਟਾਂ ਵਿੱਚ ਫਸੇ ਹੋਣ ਦਾ ਦਾਅਵਾ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਇੱਟਾਂ ਤਿਆਰ ਕਰਨ ਦੇ ਰਸਤੇ 'ਚ ਕਈ ਦਿੱਕਤਾਂ ਆ ਰਹੀਆਂ ਨੇ ਤੇ ਦੂਜੇ ਪਾਸੇ ਭੱਠਿਆਂ 'ਤੇ ਕੰਮ ਕਰਦੇ ਮਜ਼ਦੂਰ ਵੀ ਕਈ ਵਾਰ ਆਪਣੀ ਨਾਜ਼ੁਕ ਆਰਥਿਕ ਹਾਲਾਤ ਨੂੰ ਦੇਖ ਕੇ ਜਿਹੜਾ ਵਿਰੋਧ ਕਰ ਰਹੇ ਨੇ। ਤਾਂ ਗੁਰਦਾਸਪੁਰ ਭੱਠਾ ਮਾਲਕਾਂ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਸੀਨੀਅਰ ਅਧਿਕਾਰੀ ਨੇ ਗੱਲ ਕੀਤੀ ਆ ਕਿ ਉਹਨਾਂ ਨੇ ਦੱਸਿਆ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਲਗਭਗ ਸੋਲਾਂ ਸੌ ਤਰੇਹਠ ਭੱਠੇ ਨੇ, ਜਿਨ੍ਹਾਂ ਵਿੱਚੋਂ ਸੈਂਤੀ ਭੱਠੇ ਪਹਿਲਾਂ ਹੀ ਬੰਦ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਇੱਕ ਸੌ ਛੱਬੀ ਭੱਠਿਆਂ ਦੇ ਮਾਲਕਾਂ ਵੱਲੋਂ ਟੈਕਸ ਭਰਿਆ ਜਾਂਦਾ ਰਿਹਾ, ਪਰ ਬੀਤੇ ਸੀਜ਼ਨ ਦੌਰਾਨ ਕਈ ਦਿੱਕਤਾਂ ਕਾਰਨ ਤੇਤੀ ਪਰਸੈਂਟ ਭੱਠਾ ਮਾਲਕਾਂ ਨੇ ਆਪਣੇ ਭੱਠੇ ਨਹੀਂ ਚਲਾਏ। ਉਹਨਾਂ ਅਨੁਸਾਰ ਹਾਲਾਤ ਲਗਾਤਾਰ ਬੇਹੱਦ ਖਰਾਬ ਹੋ ਰਹੇ ਨੇ ਤੇ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਭੱਠਾ ਮਾਲਕ ਇਹ ਕਾਰੋਬਾਰ ਛੱਡਣਗੇ। ਅੱਗੇ ਦੱਸਿਆ ਗਿਆ ਕਿ ਮਾਲਵਾ ਖੇਤਰ 'ਚ ਮੀਂਹ ਘੱਟ ਪੈ ਰਿਹਾ, ਜਿਸ ਕਾਰਨ ਉੱਥੇ ਦੇ ਭੱਠਾ ਮਾਲਕ ਸਾਲ ਵਿੱਚ ਸਿਰਫ ਇੱਕ ਵਾਰੀ ਭੱਠੇ ਚਲਾਉਂਦੇ ਨੇ। ਉਹਨਾਂ ਨੇ ਕਿਹਾ ਕਿ ਉੱਥੇ ਦੇ ਭੱਠਿਆਂ ਵਿੱਚ ਵੱਡੀ ਮਾਤਰਾ ਵਿੱਚ ਇੱਟਾਂ ਬਣਾਈਆਂ ਜਾਂਦੀਆਂ ਨੇ। ਜਨਵਰੀ ਵਿੱਚ ਭੱਠਿਆਂ ਵਿੱਚ ਅੱਗ ਲਾਈ ਜਾਂਦੀ ਹੈ ਤੇ ਜੂਨ ਜੁਲਾਈ ਤੱਕ ਸਾਰਾ ਕੰਮ ਮੁਕਾ ਲਿਆ ਜਾਂਦਾ। ਇਸ ਦੇ ਉਲਟ ਮਾਝਾ ਖੇਤਰ ਵਿੱਚ ਮੀਂਹ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਇੱਥੇ ਦੇ ਭੱਠਾ ਮਾਲਕ ਪਹਿਲਾਂ ਮਾਰਚ ਤੋਂ ਜੂਨ ਤੱਕ ਭੱਠੇ ਚਲਾਉਂਦੇ ਨੇ, ਫਿਰ ਚਾਰ ਮਹੀਨੇ ਲਈ ਭੱਠੇ ਬੰਦ ਕਰ ਦਿੱਤੇ ਜਾਂਦੇ ਨੇ ਤੇ ਅਕਤੂਬਰ ਤੋਂ ਦਸੰਬਰ ਤੱਕ ਦੁਬਾਰਾ ਜਿਹੜਾ ਇੱਟਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇਸ ਖੇਤਰ ਵਿੱਚ ਭੱਠੇ ਸਿਰਫ ਚਾਰ ਮਹੀਨੇ ਲਈ ਹੀ ਬੰਦ ਰਹਿੰਦੇ ਨੇ, ਪਰ ਫਿਰ ਵੀ ਭੱਠਾ ਮਾਲਕਾਂ ਨੂੰ ਵੱਡਾ ਨੁਕਸਾਨ ਝੱਲਣਾ ਪੈਂਦਾ। ਮਾਲਵਾ ਖੇਤਰ ਦੇ ਭੱਠਾ ਮਾਲਕ ਸਾਲ ਵਿੱਚ ਇੱਕ ਵਾਰੀ ਅੱਗ ਲਾ ਕੇ ਇੱਟਾਂ ਤਿਆਰ ਕਰ ਲੈਂਦੇ ਨੇ ਤੇ ਜੁਲਾਈ ਤੋਂ ਬਾਅਦ ਉਹ ਇੱਟਾਂ ਸਾਰੇ ਪੰਜਾਬ ਵਿੱਚ ਵੇਚ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਉਹ ਯੂਨੀਅਨ ਵੱਲੋਂ ਸੱਤ ਮਹੀਨੇ ਭੱਠੇ ਬੰਦ ਕਰਨ ਦੇ ਫੈਸਲੇ ਦਾ ਵਿਰੋਧ ਨਹੀਂ ਕਰ ਰਹੇ ਤੇ ਗੁਰਦਾਸਪੁਰ 'ਚ ਮੀਟਿੰਗ ਕਰਕੇ ਆਪਣਾ ਫੈਸਲਾ ਲੈਣਗੇ। ਅੱਗੇ ਉਹਨਾਂ ਨੇ ਕਿਹਾ ਕਿ ਭੱਠਾ ਚਲਾਉਣ ਲਈ ਈਂਧਨ ਤੇ ਲੇਬਰ ਵੀ ਜ਼ਿਆਦਾ ਲੱਗਦੀ ਹੈ। ਐਕਸਪ੍ਰੈਸ ਹਾਈਵੇ ਦੇ ਨਿਰਮਾਣ ਕਾਰਨ ਮਿੱਟੀ ਦੀ ਮੰਗ ਤਿੰਨ ਗੁਣਾ ਵੱਧ ਗਈ ਹੈ, ਜਿਸ ਨਾਲ ਮਿੱਟੀ ਦੇ ਰੇਟ ਵੀ ਤਿੰਨ ਗੁਣਾ ਹੋ ਗਏ ਨੇ। ਪਹਿਲਾਂ ਇੱਕ ਏਕੜ 'ਚ ਜਿਹੜੀ ਇੱਕ ਫੁੱਟ ਮਿੱਟੀ ਲਈ ਇੱਕ ਲੱਖ ਰੁਪਏ ਲੱਗਦੇ ਸੀ ਤੇ ਹੁਣ ਇਹ ਰੇਟ ਤਿੰਨ ਲੱਖ ਹੋ ਗਿਆ। ਸਰਕਾਰ ਦੀ ਖਣਨ ਨੀਤੀ ਤੇ ਕੋਇਲੇ ਦੇ ਵਧੇ ਰੇਟ ਵੀ ਜਿਹੜਾ ਦਿੱਕਤਾਂ ਦਾ ਕਾਰਨ ਬਣ ਰਹੇ ਨੇ। ਲੇਬਰ ਦੀ ਘਾਟ ਵੀ ਜਿਹੜਾ ਭੱਠਾ ਮਾਲਕਾਂ ਲਈ ਇੱਕ ਵੱਡੀ ਸਮੱਸਿਆ ਬਣੀ ਹੋਈ ਆ। ਲੋਕਲ ਲੇਬਰ ਪਹਿਲਾਂ ਹੀ ਵਿਦੇਸ਼ਾਂ ਜਾਂ ਹੋਰ ਰਾਜਾਂ ਦਾ ਰੁਖ ਕਰ ਰਹੇ ਨੇ। ਅੱਗੇ ਉਹਨਾਂ ਵੱਲੋਂ ਕਿਹਾ ਗਿਆ ਕਿ ਹਜ਼ਾਰ ਇੱਟਾਂ ਦਾ ਰੇਟ ਜਿਹੜਾ ਅਠਾਹਠ ਸੌ ਤੋਂ ਸੱਤ ਹਜ਼ਾਰ ਰੁਪਏ ਤੱਕ ਹੋ ਗਿਆ, ਜਿਸ ਨੂੰ ਲੈ ਕੇ ਲੋਕ ਸ਼ਿਕਾਇਤ ਕਰ ਰਹੇ ਨੇ। ਕੀਮਤਾਂ ਕਾਫੀ ਵੱਧ ਗਈਆਂ ਨੇ। ਹੁਣ ਜਦੋਂ ਪੰਜਾਬ ਦੇ ਭੱਠਾ ਮਾਲਕਾਂ ਵੱਲੋਂ ਸੱਤ ਮਹੀਨੇ ਲਈ ਭੱਠੇ ਬੰਦ ਕਰਨ ਦਾ ਐਲਾਨ ਕੀਤਾ ਗਿਆ ਤਾਂ ਇਸ ਦਾ ਸਿੱਧਾ ਅਸਰ ਇੱਟਾਂ ਦੇ ਰੇਟ ਤੇ ਪਵੇਗਾ। ਜੁਲਾਈ ਦੀ ਸ਼ੁਰੂਆਤ 'ਚ ਮਾਝਾ ਸਮੇਤ ਪੰਜਾਬ ਦੇ ਹੋਰ ਖੇਤਰਾਂ ਦੇ ਭੱਠੇ ਬੰਦ ਹੋ ਜਾਣਗੇ, ਜਿਸ ਕਾਰਨ ਇੱਟਾਂ ਦੀ ਕੀਮਤ 'ਚ ਜਿਹੜਾ ਦੋ ਸੌ ਤੋਂ ਪੰਜ ਸੌ ਰੁਪਏ ਤੱਕ ਦਾ ਵਾਧਾ ਹੋ ਸਕਦਾ।